ਮੁੱਖ ਮੰਤਰੀ ਭਗਵੰਤ ਮਾਨ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵਿਚਾਲੇ ਜੋ ਖਿੱਚੋਤਾਣ ਦੀਆਂ ਖਬਰਾਂ ਆ ਰਹੀਆਂ ਸੀ, ਇਹ ਹੁਣ ਠੰਡੀਆਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਹੁਣ ਦੋਵਾਂ ਵਿਚਾਲੇ ਦੋਸਤੀ ਯਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਬੀਤੇ ਦਿਨ ਦੀਆਂ ਨੇ, ਜਦੋਂ ਮੋਹਿੰਦਰ ਭਗਤ ਨੂੰ ਵਿਧਾਨ ਸਭਾ ਅਹੁਦੇ ਵਜੋਂ ਸਹੁੰ ਚੁਕਾਈ ਗਈ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ, ਤਾਂ ਉਸ ਵੇਲੇ ਮੋਹਿੰਦਰ ਭਗਤ ਦੇ ਨਾਲ ਭਗਵੰਤ ਮਾਨ ਵੀ ਮੌਜੂਦ ਸਨ ਤੇ ਇਸੇ ਮੌਜੂਦਗੀ ਦੇ ਵਿੱਚ ਦੋਵਾਂ ਵਿਚਾਲੇ ਕਰੀਬ 1 ਘੰਟੇ ਦੀ ਮੀਟਿੰਗ ਹੋਈ। ਜੋ ਮੀਟਿੰਗ ਦੇ ਵਿੱਚ ਕੀ ਗੱਲਾਂ ਹੋਈਆਂ, ਇਹ ਤਾਂ ਸਪਸ਼ਟ ਹਜੇ ਬਾਹਰ ਨਹੀਂ ਆਈਆਂ, ਪਰ ਦੋਵਾਂ ਵਿਚਾਲੇ ਮੀਟਿੰਗ ਹੋਈ ਤੇ ਕਿਹਾ ਜਾ ਰਿਹਾ ਕਿ ਨਾ ਮੀਟਿੰਗ ਦੇ ਵਿੱਚ ਦੋਵਾਂ ਵਿਚਾਲੇ ਜੋ ਗਲਤ ਫਹਿਮੀਆਂ ਸੀ, ਜੋ ਨਾਰਾਜ਼ਗੀ ਸੀ, ਉਹ ਦੂਰ ਹੋ ਚੁੱਕੀ ਹੈ। ਯਾਨੀ ਕਿ ਕੁਲਤਾਰ ਸਿੰਘ ਸੰਧਵਾਂ ਤੇ ਭਗਵੰਤ ਮਾਨ ਵਿਚਾਲੇ ਮੁੜ ਯਾਰੀ ਦੇਖਣ ਨੂੰ ਮਿਲ ਰਹੀ ਹੈ। ਪਿਛਲੇ ਕੁਝ ਸਮੇਂ ਤੋਂ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਇਕੱਠੇ ਵੀ ਨਜ਼ਰ ਨਹੀਂ ਆਏ, ਜਿਸ ਤੋਂ ਬਾਅਦ ਵਿਰੋਧੀ ਧਿਰਾਂ ਦਾ ਇਹ ਕਹਿਣਾ ਸੀ ਕਿ ਕੁਲਤਾਰ ਸਿੰਘ ਸੰਧਵਾਂ ਤੇ ਭਗਵੰਤ ਮਾਨ ਦੇ ਵਿੱਚ ਖਟਾਸ ਚੱਲ ਰਹੀ ਹੈ, ਪਰ ਹੁਣ ਜੋ ਤਸਵੀਰਾਂ ਆਈਆਂ ਨੇ ਉਸ ਤੋਂ ਇਹ ਖਟਾਸ ਜਿਹੜੀ ਆ ਮਿਠਾਸ 'ਚ ਬਦਲਦੀ ਹੋਈ ਦਿਖਾਈ ਦਿੱਤੀ ਹੈ। ਵਿਰੋਧੀ ਧਿਰਾਂ ਦਾ ਕਹਿਣਾ ਸੀ ਕਿ ਭਗਵੰਤ ਮਾਨ ਦੇ ਖਿਲਾਫ ਕੁਲਤਾਰ ਸਿੰਘ ਸੰਧਵਾਂ ਤੇ ਕੁਝ ਆਪ ਦੇ ਮੰਤਰੀ ਦਿੱਲੀ ਪਹੁੰਚੇ ਨੇ ਤੇ ਉਹਨਾਂ ਨੇ ਭਗਵੰਤ ਮਾਨ ਦੇ ਖਿਲਾਫ ਕੁਝ ਸ਼ਿਕਾਇਤਾਂ ਦਿੱਤੀਆਂ ਨੇ ਤੇ ਇਹ ਉਹਨਾਂ ਨੇ ਬਹੁਤ ਟਾਈਮ ਚਰਚਾਵਾਂ ਚਲਾਈਆਂ, ਜਿਸ ਤੋਂ ਬਾਅਦ ਲੱਗਾ ਵੀ ਸੀ ਕਿ ਅਜਿਹਾ ਹੋਇਆ, ਕਿਉਂਕਿ ਕੁਲਤਾਰ ਸਿੰਘ ਸੰਧਵਾਂ ਤੇ ਆਪ ਦੇ ਮੰਤਰੀਆਂ ਨੇ ਕਿਸੇ ਬਾਰੇ ਇਸ ਤੇ ਕੋਈ ਬਿਆਨ ਨਹੀਂ ਦਿੱਤਾ, ਕੋਈ ਸਪਸ਼ਟੀਕਰਨ ਨਹੀਂ ਦਿੱਤਾ ਤੇ ਦੋਵੇਂ ਮੁੱਖ ਮੰਤਰੀ ਤੇ ਯਾਨੀ ਕਿ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਕੱਠੇ ਵੀ ਕਿਤੇ ਨਜ਼ਰ ਨਹੀਂ ਆਏ। ਪਰ ਹੁਣ ਕਰੀਬ 1 ਤੋਂ 1.5 ਮਹੀਨੇ ਦੇ ਬਾਅਦ ਦੋਵੇਂ ਇਕੱਠੇ ਨਜ਼ਰ ਆਏ ਤੇ ਜਦੋਂ ਇਕੱਠੇ ਨਜ਼ਰ ਆਏ ਤੇ ਕਾਫੀ ਖੁਸ਼ ਮਿਜ਼ਾਜ ਨਜ਼ਰ ਆਏ, ਦੋਵਾਂ ਦੇ ਚਿਹਰਿਆਂ ਤੇ ਮੁਸਕਾਨ ਸੀ ਤੇ ਕੁਲਤਾਰ ਸਿੰਘ ਸੰਧਵਾਂ ਨੇ ਮੁੱਖ ਮੰਤਰੀ ਦਾ ਗੁਲਦਸਤੇ ਦੇ ਨਾਲ ਸਵਾਗਤ ਕੀਤਾ। ਬੀਤੇ ਦਿਨ ਉਹਨਾਂ ਨੇ ਮੋਹਿੰਦਰ ਭਗਤ ਨੇ ਸਹੁੰ ਚੁੱਕੀ, ਜੋ ਕਿ ਜ਼ਿਮਨੀ ਚੋਣਾਂ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤੇ ਸੀ, ਆਪ ਦੇ ਵੱਲੋਂ ਉਮੀਦਵਾਰ ਸਨ ਤੇ ਕੱਲ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਇਸੇ ਸਹੁੰ ਸਮਾਗਮ ਚੁੱਕ ਸਮਾਗਮ ਦੇ ਵਿੱਚ ਜੋ ਕੁਲਤਾਰ ਸਿੰਘ ਸੰਧਵਾਂ ਨੇ ਸਹੁੰ ਚੁਕਾਈ ਸੀ ਮੋਹਿੰਦਰ ਭਗਤ ਨੂੰ, ਉਸੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਸੀ ਤੇ ਮੁੱਖ ਮੰਤਰੀ ਤੇ ਜੋ ਕੁਲਤਾਰ ਸਿੰਘ ਸੰਧਵਾਂ ਦੇ ਵਿੱਚ ਖਟਾਸ ਚੱਲ ਰਹੀ ਸੀ, ਉਹ ਹੁਣ ਮਿਠਾਸ ਦੇ ਵਿੱਚ ਬਦਲਦੀ ਹੋਈ ਦਿਖਾਈ ਦਿੱਤੀ ਹੈ।
Subscribe to One India channel and never miss an update.